ਮੇਰੀ ਮਿਰਗੀ ਦੀ ਪ੍ਰੋਬਲਮ ਸਹੀ ਹੋਈ ਹੈ ਇੱਥੇ ਆ ਕੇ। ਮੈਨੂੰ ਨਾ ਦਿਮਾਗ ਦੀ ਮਿਰਗੀ ਦਾ ਦੌਰਾ ਪੈਂਦਾ ਸੀ। ਮੈਂ ਹਫ਼ਤੇ 'ਚ ਕਿੰਨੀ ਕਿੰਨੀ ਵਾਰ ਗਿਰ ਜਾਂਦੀ ਸੀ, ਦਿਨ 'ਚ ਵੀ ਕਿੰਨੀ ਵਾਰ ਗਿਰ ਜਾਂਦੀ ਸੀ। ਜਦ ਦਾ ਮੈਂ ਚੌਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ ਨਾ, ਮਤਲਬ ਕਿ ਮੇਰੀ ਮਿਰਗੀ ਸਹੀ ਹੋ ਗਈ। ਹੁਣ ਮੇਰੀ ਪਹਿਲਾਂ ਪੱਚੀ ਪੱਚੀ ਹਜ਼ਾਰ ਦੀ ਦਵਾਈ ਸੀਗੀ, ਪੱਚੀ ਸੌ ਦੀ ਦਵਾਈ ਸੀਗੀ ਮਤਲਬ ਮਹੀਨੇ ਦੀ, ਹੁਣ ਬਿਲਕੁਲ ਸਹੀ ਹੋ ਗਈ ਮੈਂ। ਦਵਾਈਆਂ ਛੁੱਟ ਜਾਂਦੇ ਨੇ, ਅਰਦਾਸ ਕਰਨਾ ਬਾਬਾ ਜੀ ਤੇ ਵਿਸ਼ਵਾਸ ਹੋਣਾ ਚਾਹੀਦਾ ਬਸ। ਹਾਂਜੀ, ਵੱਧ ਤੋਂ ਵੱਧ ਆਉਣਾ ਚਾਹੀਦਾ ਵਾ, ਬਾਬਾ ਜੀ ਕਿਰਪਾ ਕਰਨਗੇ, ਸਭ ਤੇ ਕਰਦੇ ਆ, ਮੇਰੇ ਤੇ ਵੀ ਕੀਤੀ ਆ। ਮੈਨੂੰ ਬਹੁਤ ਖੁਸ਼ੀ ਆ ਕਿ ਮੇਰੀ ਦਵਾਈ ਛੁੱਟ ਗਈ। ਬਸ ਮੈਨੂੰ ਏਦਾਂ ਹੀ ਬਸ ਬਾਬਾ ਜੀ ਬੁਲਾਉਂਦੇ ਰਹਿਣ, ਆਪਣੇ ਨਾਲ ਜੋੜੀ ਰੱਖਣ, ਕਦੇ ਦੂਰ ਨਾ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਅਹ ਕਿੰਨਾ ਕੁ ਆਨੰਦ ਆ ਰਿਹਾ ਇੱਥੇ?
ਬਹੁਤ ਜ਼ਿਆਦਾ ਆਨੰਦ ਆਉਂਦਾ, ਮੇਰਾ ਦਿਲ ਤਾਂ ਕਰਦਾ ਬਸ ਇੱਥੇ ਹੀ ਰਵਾਂ, ਮੈਂ ਘਰੇ ਜਾਵਾਂ ਹੀ ਨਾ ਵਾਪਸ।
ਹੂੰ ਅਹ ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ?
ਮੈਨੂੰ ਤਿੰਨ ਸਾਲ ਹੋ ਗਏ ਆਂਦੀ ਨੂੰ।
ਤਿੰਨ ਸਾਲ ਹੋ ਗਏ।
ਹਾਂਜੀ।
ਹਾਂ, ਤੇ ਕਿੰਨਾ ਕੁ ਅਹ, ਮਤਲਬ ਜੀਵਨ ਦੇ ਵਿੱਚ ਬਦਲਾਅ ਵੇਖਣ ਨੂੰ ਮਿਲਿਆ ਜਦੋਂ ਦੇ ਇੱਥੇ ਆਉਣਾ ਸ਼ੁਰੂ ਕਰਿਆ ਜੀ?
ਮੇਰੀ ਮਿਰਗੀ ਦੀ ਪ੍ਰੋਬਲਮ ਸਹੀ ਹੋਈ ਹੈ ਇੱਥੇ ਆ ਕੇ। ਮੈਨੂੰ ਨਾ ਦਿਮਾਗ ਦੀ ਮਿਰਗੀ ਦਾ ਦੌਰਾ ਪੈਂਦਾ ਸੀ। ਮੈਂ ਹਫ਼ਤੇ 'ਚ ਕਿੰਨੀ ਕਿੰਨੀ ਵਾਰ ਗਿਰ ਜਾਂਦੀ ਸੀ, ਦਿਨ 'ਚ ਵੀ ਕਿੰਨੀ ਵਾਰ ਗਿਰ ਜਾਂਦੀ ਸੀ।
ਹਾਂ।
ਜਦ ਦਾ ਮੈਂ ਚੌਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ ਨਾ, ਮਤਲਬ ਕਿ ਮੇਰੀ ਮਿਰਗੀ ਸਹੀ ਹੋ ਗਈ। ਹੁਣ ਮੇਰੀ ਪਹਿਲਾਂ ਪੱਚੀ ਪੱਚੀ ਹਜ਼ਾਰ ਦੀ ਦਵਾਈ ਸੀਗੀ, ਪੱਚੀ ਸੌ ਦੀ ਦਵਾਈ ਸੀਗੀ ਮਤਲਬ ਮਹੀਨੇ ਦੀ, ਹੁਣ ਬਿਲਕੁਲ ਸਹੀ ਹੋ ਗਈ ਮੈਂ।
ਹੂੰ ਵਾਹਿਗੁਰੂ ਜੀ, ਅਹ ਕਿੰਨਾ ਕੁ ਯਕੀਨ ਵੱਧਦਾ ਹੈ ਵੀ ਜਿਹੜੇ ਜਿੱਥੇ ਇੰਨੇ ਪੈਸੇ ਡਾਕਟਰ ਨੂੰ ਦਿੱਤੇ ਹੋਣ ਪਰ ਫਰਕ ਨਾ ਪੈਂਦਾ ਹੋਵੇ ਤੇ ਇੱਥੇ ਆ ਕੇ ਸਿਰਫ ਇੱਕ ਅਰਦਾਸ ਕਰਨ ਨਾਲ ਜਿਹੜਾ ਕਿ ਇੰਨਾ ਫਰਕ ਪੈ ਜਾਏ ਕਿ ਦਵਾਈਆਂ ਤੇ ਜਿਹੜੀਆਂ ਉਹ ਛੁੱਟ ਜਾਂਦੀਆਂ।
ਹਾਂਜੀ ਹਾਂਜੀ, ਬਸ ਦਵਾਈਆਂ ਛੁੱਟ ਜਾਂਦੇ ਨੇ, ਅਰਦਾਸ ਕਰਨਾ ਬਾਬਾ ਜੀ ਤੇ ਵਿਸ਼ਵਾਸ ਹੋਣਾ ਚਾਹੀਦਾ ਬਸ।
ਹੂੰ। ਅਹ ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੇ ਦਰਸ਼ਨ ਕਰ ਰਹੀ ਹੈ ਜੀ?
ਹਾਂਜੀ, ਵੱਧ ਤੋਂ ਵੱਧ ਆਉਣਾ ਚਾਹੀਦਾ ਵਾ, ਬਾਬਾ ਜੀ ਕਿਰਪਾ ਕਰਨਗੇ, ਸਭ ਤੇ ਕਰਦੇ ਆ, ਮੇਰੇ ਤੇ ਵੀ ਕੀਤੀ ਆ। ਮੈਨੂੰ ਬਹੁਤ ਖੁਸ਼ੀ ਆ ਕਿ ਮੇਰੀ ਦਵਾਈ ਛੁੱਟ ਗਈ। ਬਸ ਮੈਨੂੰ ਏਦਾਂ ਹੀ ਬਸ ਬਾਬਾ ਜੀ ਬੁਲਾਉਂਦੇ ਰਹਿਣ, ਆਪਣੇ ਨਾਲ ਜੋੜੀ ਰੱਖਣ, ਕਦੇ ਦੂਰ ਨਾ ਕਰਨ।
ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਅਹ ਕਿੰਨਾ ਕੁ ਆਨੰਦ ਆ ਰਿਹਾ ਇੱਥੇ?
ਬਹੁਤ ਜ਼ਿਆਦਾ ਆਨੰਦ ਆਉਂਦਾ, ਮੇਰਾ ਦਿਲ ਤਾਂ ਕਰਦਾ ਬਸ ਇੱਥੇ ਹੀ ਰਵਾਂ, ਮੈਂ ਘਰੇ ਜਾਵਾਂ ਹੀ ਨਾ ਵਾਪਸ।
ਹੂੰ ਅਹ ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ?
ਮੈਨੂੰ ਤਿੰਨ ਸਾਲ ਹੋ ਗਏ ਆਂਦੀ ਨੂੰ।
ਤਿੰਨ ਸਾਲ ਹੋ ਗਏ।
ਹਾਂਜੀ।
ਹਾਂ, ਤੇ ਕਿੰਨਾ ਕੁ ਅਹ, ਮਤਲਬ ਜੀਵਨ ਦੇ ਵਿੱਚ ਬਦਲਾਅ ਵੇਖਣ ਨੂੰ ਮਿਲਿਆ ਜਦੋਂ ਦੇ ਇੱਥੇ ਆਉਣਾ ਸ਼ੁਰੂ ਕਰਿਆ ਜੀ?
ਮੇਰੀ ਮਿਰਗੀ ਦੀ ਪ੍ਰੋਬਲਮ ਸਹੀ ਹੋਈ ਹੈ ਇੱਥੇ ਆ ਕੇ। ਮੈਨੂੰ ਨਾ ਦਿਮਾਗ ਦੀ ਮਿਰਗੀ ਦਾ ਦੌਰਾ ਪੈਂਦਾ ਸੀ। ਮੈਂ ਹਫ਼ਤੇ 'ਚ ਕਿੰਨੀ ਕਿੰਨੀ ਵਾਰ ਗਿਰ ਜਾਂਦੀ ਸੀ, ਦਿਨ 'ਚ ਵੀ ਕਿੰਨੀ ਵਾਰ ਗਿਰ ਜਾਂਦੀ ਸੀ।
ਹਾਂ।
ਜਦ ਦਾ ਮੈਂ ਚੌਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ ਨਾ, ਮਤਲਬ ਕਿ ਮੇਰੀ ਮਿਰਗੀ ਸਹੀ ਹੋ ਗਈ। ਹੁਣ ਮੇਰੀ ਪਹਿਲਾਂ ਪੱਚੀ ਪੱਚੀ ਹਜ਼ਾਰ ਦੀ ਦਵਾਈ ਸੀਗੀ, ਪੱਚੀ ਸੌ ਦੀ ਦਵਾਈ ਸੀਗੀ ਮਤਲਬ ਮਹੀਨੇ ਦੀ, ਹੁਣ ਬਿਲਕੁਲ ਸਹੀ ਹੋ ਗਈ ਮੈਂ।
ਹੂੰ ਵਾਹਿਗੁਰੂ ਜੀ, ਅਹ ਕਿੰਨਾ ਕੁ ਯਕੀਨ ਵੱਧਦਾ ਹੈ ਵੀ ਜਿਹੜੇ ਜਿੱਥੇ ਇੰਨੇ ਪੈਸੇ ਡਾਕਟਰ ਨੂੰ ਦਿੱਤੇ ਹੋਣ ਪਰ ਫਰਕ ਨਾ ਪੈਂਦਾ ਹੋਵੇ ਤੇ ਇੱਥੇ ਆ ਕੇ ਸਿਰਫ ਇੱਕ ਅਰਦਾਸ ਕਰਨ ਨਾਲ ਜਿਹੜਾ ਕਿ ਇੰਨਾ ਫਰਕ ਪੈ ਜਾਏ ਕਿ ਦਵਾਈਆਂ ਤੇ ਜਿਹੜੀਆਂ ਉਹ ਛੁੱਟ ਜਾਂਦੀਆਂ।
ਹਾਂਜੀ ਹਾਂਜੀ, ਬਸ ਦਵਾਈਆਂ ਛੁੱਟ ਜਾਂਦੇ ਨੇ, ਅਰਦਾਸ ਕਰਨਾ ਬਾਬਾ ਜੀ ਤੇ ਵਿਸ਼ਵਾਸ ਹੋਣਾ ਚਾਹੀਦਾ ਬਸ।
ਹੂੰ। ਅਹ ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੇ ਦਰਸ਼ਨ ਕਰ ਰਹੀ ਹੈ ਜੀ?
ਹਾਂਜੀ, ਵੱਧ ਤੋਂ ਵੱਧ ਆਉਣਾ ਚਾਹੀਦਾ ਵਾ, ਬਾਬਾ ਜੀ ਕਿਰਪਾ ਕਰਨਗੇ, ਸਭ ਤੇ ਕਰਦੇ ਆ, ਮੇਰੇ ਤੇ ਵੀ ਕੀਤੀ ਆ। ਮੈਨੂੰ ਬਹੁਤ ਖੁਸ਼ੀ ਆ ਕਿ ਮੇਰੀ ਦਵਾਈ ਛੁੱਟ ਗਈ। ਬਸ ਮੈਨੂੰ ਏਦਾਂ ਹੀ ਬਸ ਬਾਬਾ ਜੀ ਬੁਲਾਉਂਦੇ ਰਹਿਣ, ਆਪਣੇ ਨਾਲ ਜੋੜੀ ਰੱਖਣ, ਕਦੇ ਦੂਰ ਨਾ ਕਰਨ।
ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।